ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਤੁਹਾਨੂੰ ਪੰਜ ਪਸ਼ੂ ਵਿਖਾਉਣ ਲੱਗੇ ਆ ਤੇ ਅੱਜ ਅਸੀਂ ਪਹੁੰਚੇ ਆ ਮਨਜੋਤ ਵੀਰ ਦੇ ਕੋਲ, ਤੇ ਅੱਜ ਹਰ ਤਰ੍ਹਾਂ ਦੀ ਵੈਰਾਈਟੀ ਦੇ ਆਪਣੇ ਕੋਲ ਪਸ਼ੂ ਵੀਰ ਕੋ ਹੈਗੇ ਆ ਤੇ ਤੁਹਾਨੂੰ ਵਿਖਾਉਨੇ ਆ ਸਾਰੇ ਪਸ਼ੂ।
ਦੁੱਧ ਦਾ ਡਰਾਮਾ ਵੇਖੋ।
ਤੇ ਮਨਜੋਤ ਵੀਰ ਕਹਿੰਦਾ ਇੱਕ ਦੁੱਧ ਦਾ ਡਰਮ ਵੀ ਲੈਂਤਾ, ਵੱਡੀ ਝੋਟੀ ਲੈਂਤੀ ਆ ਨੀਲੀ ਰਾਵੀ। ਤੇ ਮਨਜੋਤ ਵੀਰ ਆਜੋ, ਕਰਦੇ ਆ ਗੱਲਬਾਤ ਮਨਜੋਤ ਵੀਰ ਨਾਲ ਤੇ ਪੁੱਛਨੇ ਇਹਨਾਂ ਦੀ ਡਿਟੇਲ। ਮਨਜੋਤ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ, ਵਧੀਆ ਚਾਹੀਦਾ ਜੀ। ਤੇ ਲੈਣ ਤੇ ਪਸ਼ੂ ਅੱਜ?
ਲੈਣ ਤੇ
ਅੱਜ ਤੇ ਨੀਲੀ ਰਾਵੀ, ਭੋਡੀਆਂ, ਮੋਹਰਾ ਨਸਲ ਸਾਰਾ ਮਾਲ ਹੈਗਾ ਹੈ।
ਹਾਂ, ਸਾਰੀ ਵੈਰਾਈਟੀਆਂ ਨੇ।
ਤੇ ਆਪਣਾ ਨਾਮ ਦੱਸੋ ਹਾਂ ਪਹਿਲਾਂ।
ਨਾਮ ਮੇਰਾ ਮਨਜੋਤ ਹੈ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ?
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਤੇ ਅੱਜ ਮਨਜੋਤ ਸਿੰਘ ਰੇਟ ਫਿਰ ਨਿੱਕੇ ਨਿੱਕੇ, ਬਿਲਕੁਲ ਛੋਟੇ ਮੱਸਿਆ ਦੇ ਆਫਰ ਜੇ ਵੀਰ ਜੀ।
ਨਿੱਕੇ ਨਿੱਕੇ ਮੱਸਿਆ ਦੀ ਆਫਰ ਹੀ।
ਅੱਜ ਤਰੀਕ ਹੈਗੀ ਜੇ ਇੱਕੀ ਨੌਵਾਂ ਮਹੀਨਾ ਦੋ ਹਜ਼ਾਰ ਪੰਜੀ ਹੈ।
ਇੱਕੀ
ਤੇ ਮਨਜੋਤ ਵੀਰ ਪਹਿਲਾਂ, ਅੱਛਾ ਬਾਈ ਨੂੰ ਨਹੀਂ ਆਫਰ ਲੱਭਣੀ।
ਬਾਈ ਨੂੰ ਨਹੀਂ ਆ ਆਫਰ ਲੱਭਣੀ।
ਲਓ ਵੀਰ ਜੀ, ਤੁਹਾਨੂੰ ਵਿਖਾਉਣ ਲੱਗਿਆ ਵੱਡੀ ਮੈਂਹ ਫੁੱਲ ਸਾਈਜ਼, ਤੇ ਮਨਜੋਤ ਵੀਰ ਨਾਲ ਕਰਦੇ ਆ ਗੱਲ। ਤੇ ਪਹਿਲਾਂ ਤੋਰ ਕੇ ਵੇਖੀਏ ਹੈ ਮਨਜੋਤ ਵੀਰ?
ਚਲੋ ਤੋੜ ਲਓ ਤੁਸੀਂ।
ਆ ਪਹਿਲਾਂ ਤੋਰ ਗਏ, ਤੋਰਿਓ ਰਾਜੂ ਵੀਰ ਜੀ। ਪੂਰੀ ਵੱਡੀ ਮੈਂਹ ਦਾ ਥੱਲੇ ਵਲੈਤਨ ਗਾਵਾਂ ਨੂੰ ਵੀ ਪਰੇ ਕਰਨ ਡਈ ਆ, ਐ ਗਿੜ ਗਿੜ ਤੇ ਥਣ ਲੱਗਾ ਏ। ਤੇ ਪੂਰੀ ਵੱਡੀ ਮੈਂਹ, ਕੱਲੀ ਗੱਡੀ ਚ ਆਉਣ ਵਾਲੀ ਮੈਂਹ ਆ। ਇਹਨੂੰ ਕਹਿੰਦੇ ਆ ਪਾਕਿਸਤਾਨੀ ਨੀਲੀ ਰਾਵੀ। ਇਹ ਜੇ ਪਿਓਰ ਨੀਲੀ ਰਾਵੀ ਤੇ ਟੇਢੇ ਕੱਟ ਵਾਲੀ ਤੇ ਮਣਕੀ ਅੱਖ ਵਾਲੀ, ਤੇ ਮਗਰ ਬੱਚਾ ਵੀ ਕੱਟੀ।
ਟੇਢਾ ਕੱਟ ਤੇ ਬੜੀ ਗੱਡੀ 'ਚ।
ਵੇਖੋ ਬਿਲਕੁਲ ਗਿੱਲੇ ਨਾੜੂ ਤੇ ਬੱਚਾ ਜੇ। ਚੱਲ ਰਾਜੂ ਵੀਰ ਲੈ ਜਾ। ਤੇ ਥਣ ਭਾਂਡਾ ਬਹੁਤ ਹੀ ਜ਼ਿਆਦਾ ਵੇਖੋ ਜੀ, ਐ ਗਿੜ ਗਿੜ ਤੇ ਥਣ ਲੱਗਾ ਮੈਂਹ ਨੂੰ। ਕੋਈ ਵੀਰ ਇੱਥੇ ਆਊਗਾ ਤੇ ਵੀਡੀਓ ਨੂੰ ਵੱਧ ਮੱਝ ਦੱਖ ਦਊਗੀ। ਤੇ ਮਨਜੋਤ ਵੀਰ ਇਹਦਾ ਕੀ ਮੁੱਲ ਆ ਜਾਇਜ਼ ਜਿਹਾ?
ਇਹਦਾ ਮੁੱਲ ਨੱਬੇ ਹਜ਼ਾਰ,
ਨੱਬੇ ਹਜ਼ਾਰ ਬਿਲਕੁਲ ਅੱਜ ਮੱਸਿਆ ਦੇ ਆਫਰ ਹੀ ਆ।
ਪਚਾਸੀ ਹਜ਼ਾਰ ਦੀ ਦੇਣਾ।
ਲਓ ਵੀਰ ਜੀ, ਪਚਾਸੀ ਹਜ਼ਾਰ ਦੀ ਹਾਂ ਨਾ ਜੇ, ਤੇ ਬਿਲਕੁਲ ਇੱਕੋ ਮੱਝ ਕੱਲੀ ਗੱਡੀ ਦੇ ਵਿੱਚ ਹੀ ਆਊਗੀ ਤੇ ਪੂਰੀ ਕੱਦ ਵਜਨ ਦੀ ਚੋਣ ਚਵਾ ਦੀ ਐ ਬਿਲਕੁਲ ਓਕੇ। ਤੇ ਮਨਜੋਤ ਵੀਰਾ ਕਿੱਥੋਂ ਤੋਹਫਾ ਲੈਣ ਤਾ ਅੱਜ?
ਵੇਖੋ ਭੋਡੀ ਮੱਝ।
ਲਓ ਵੀਰ ਜੀ, ਭੋਡੀ ਮੱਝ ਲੈਣਤੀ ਵੀਰ ਨੇ ਤੇ ਦੂਜਾ ਸੂਆ ਜੇ ਝੋਟੀ, ਤੇ ਥਣ ਭਾਂਡੇ ਦੀ ਬਹੁਤ ਹੀ ਜ਼ਿਆਦਾ ਸਾਫ। ਰਾਜੂ ਵੀਰ ਖੋਲ ਕੇ ਵਿਖਾ, ਫੇਰ ਕਰਦੇ ਆ ਗੱਲਬਾਤ। ਲਓ ਵੀਰ ਜੀ, ਭੋਡੀ ਝੋਟੀ ਜੇ, ਦੂਜਾ ਸੂਆ ਮਨਜੋਤ ਵੀਰ।
ਹਾਂਜੀ,
ਲਓ ਵੀਰ ਜੀ, ਪੂਰੇ ਕੱਦ ਵਜਨ ਵਾਲੀ ਝੋਟੀ ਜੇ ਤੇ ਥਣ ਭਾਂਡਾ ਵੇਖੋ ਝੋਟੀ ਨੂੰ, ਤੇ ਬਟਨਾਂ ਵਾਲਾ ਬਹਾਨਾ ਜੇ। ਲਓ ਜੀ, ਬਾਕੀ ਮਨਜੋਤ ਵੀਰ ਨੂੰ ਪੁੱਛਦੇ ਆ ਇਹਦੀ ਵੀ ਡਿਟੇਲ। ਪੂਰੀ ਸਾਫ ਸੁਥਰੀ ਝੋਟੀ ਆ ਤੇ ਦੂਜਾ ਸੂਆ ਜੇ। ਤੇ ਮਨਜੋਤ ਵੀਰ, ਇਹਦੀ ਕੀ ਡਿਟੇਲ ਆ?
ਇਹ ਆ ਕਿ ਦੂਜਾ ਸੂਆ ਇਹਨੇ ਸੂਣਾ ਜੇ।
ਅੱਛਾ, ਦੂਜਾ ਸੂਆ ਸੂਣਾ ਏ। ਤੇ ਕਿੰਨਾ ਦੁੱਧ ਭਰੂਗੀ?
ਗਿਆਰਾਂ ਬਾਰਾਂ ਕਿਲੋ ਚਵਾਊਗੀ ਨਾ।
ਗਿਆਰਾਂ ਬਾਰਾਂ ਕਿਲੋ।
ਹਾਂਜੀ।
ਤੇ ਰੇਟ ਇਹਦਾ ਮੇਰਾ ਵੀਰ ਜਾਇਜ਼ ਹੀ ਕਰਦੀ।
ਰੇਟ ਇਹਦਾ ਵੀ ਹੈ, ਇਹਦਾ ਬਿਆਸੀ ਹਜ਼ਾਰ।
ਕਿੰਨਾ? ਨਹੀਂ, ਜਾਇਜ਼
ਜਾਇਜ਼ ਕਰ ਦਈਏ ਪਝੱਤਰ ਹਜ਼ਾਰ ਦੀ।
ਬਿਲਕੁਲ ਨਹਾਣਾ ਹੀ। ਲਓ ਵੀਰ ਜੀ, ਪਝੱਤਰ ਹਜ਼ਾਰ ਦੀ ਝੋਟੀ ਜੇ ਤੇ ਬਟਨਾਂ ਵਾਲਾ ਬਹਾਨਾ ਜੇ, ਪੂਰੀ ਸਾਫ ਸੁਥਰੀ ਝੋਟੀ ਜੇ। ਮਨਜੋਤ ਵੀਰ ਨੇ ਇੱਕ ਹੋਰ ਤੋਹਫਾ ਲੈਣ ਤਾ ਜੀ।
ਦੇਖੋ ਮੇਰੇ ਤੋਂ ਉੱਚੀ ਝੋਟੀ।
ਵੇਖੋ, ਨੀਲੀ ਰਾਵੀ ਦਾ ਤੋਹਫਾ, ਪਹਿਲਾ ਹੀ ਸੂਆ ਸੂਈ ਆ। ਤੇ ਪੁੱਛਣੇ ਇਹਦੀ ਡਿਟੇਲ ਮਨਜੋਤ ਵੀਰ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਇਹਦਾ ਬੱਚਾ ਮਰ ਗਿਆ ਏ ਤੇ ਉਹ ਭੂਸ਼ੀ ਬਣਾਈ ਸੀ।
ਅੱਛਾ, ਲਓ ਵੀਰ ਜੀ, ਬਿਲਕੁਲ ਤਾਜੀ ਸੂਈ ਜੇ। ਆ ਵੀਰ ਹੋਣਾ ਬੂਸ਼ੀ ਬਣਾਈ ਇਹਦੀ ਤੇ ਪਹਿਲਾ ਹੀ ਸੂਆ ਸੂਈ ਆ ਨੀਲੀ ਰਾਵੀ ਦੀ ਝੋਟੀ।
ਹਾਂਜੀ,
ਤੇ ਮਨਜੋਤ ਵੀਰ, ਅੱਜ ਹੀ ਪਸ਼ੂ ਆਏ ਸਾਰੇ ਹੈਂ?
ਅੱਜ ਹੀ ਆਏ ਅੱਜ ਵੀ, ਜਿੱਦਾਂ ਦੇ ਲਿਆਂਦੇ ਉਦਾਂ ਹੀ ਕਰ
ਆ ਵੇਖੋ, ਉਸੇ ਤਰ੍ਹਾਂ ਨੱਥਾ ਨੁੱਥਾ ਪਈਆਂ, ਕੋਈ ਇਹਨਾਂ ਦਾ ਹਾਰ ਸ਼ਿੰਗਾਰ ਨਹੀਂ ਹੋਇਆ। ਰਾਜੂ ਵੀਰ, ਖੋਲ ਕੇ। ਦੁੱਧ ਹੈਗਾ ਪੰਜ ਛੇ ਕਿਲੋ ਹੁਣ?
ਹੈਗਾ ਹੈਗਾ।
ਅੱਛਾ, ਲਓ ਜੀ, ਪਹਿਲਾਂ ਵੀਰ ਕਹਿੰਦੇ ਬੱਚੇ ਸਮੇਤ ਸੱਤਾਂ ਤੋਂ ਬਾਹਰ ਹੀ ਉਹਨਾਂ ਨੇ ਹੇਰਵਾ ਕੀਤਾ ਤੇ ਪੰਜ ਛੇ ਕਿਲੋ ਵੀਰ ਮੇਰਾ ਲਾ ਲੇ ਕੋਈ ਦੁੱਧ। ਜਿੰਨਾ ਹੈਗਾ ਓਨਾ ਹੀ ਦੱਸਣਾ ਚਾਹੀਦਾ ਏ। ਤੇ ਬਾਕੀ ਕੱਦ ਵਜਨ ਬਹੁਤ ਜ਼ਿਆਦਾ ਝੋਟੀ, ਪਿਓਰ ਨੀਲੀ ਰਾਵੀ ਚ ਆ। ਤੇ ਮਨਜੋਤ ਵੀਰ ਕਹਿੰਦਾ ਵੀ ਇਹ ਵੀ ਹਿਸਾਬ ਨਾਲ ਮੁਫਤ ਦੇ ਭਾਅ ਦੇ ਦੇਣੀ ਹੈ ਝੋਟੀ। ਵੇਖੋ ਕੱਦ ਤੇ ਵਜਨ ਤੇ ਪਿਓਰ ਨੀਲੀ ਰਾਵੀ ਚ ਝੋਟੀ ਆਉਂਦੀ ਆ। ਥੋੜੀ ਜਿਹੀ ਸਾਂਭ ਘੱਟ ਹੋਈ ਆ ਝੋਟੀ ਦੀ। ਤੇ ਬਾਕੀ ਪੁੱਛਣੇ ਮਨਜੋਤ ਵੀਰ ਨੂੰ ਇਹਦੇ ਵੀ ਰੇਟ ਬਾਰੇ। ਮਨਜੋਤ ਵੀਰ ਜੀ, ਇਹਦਾ ਕੀ ਰੇਟ ਜੇ?
ਇਹਦਾ ਅਠਵੰਜਾ ਹਜ਼ਾਰ।
ਲਾਸਟ ਹੀ ਲਾਸਟ ਕਿੰਨਾ?
ਹਾਂਜੀ, ਪਚਵੰਜਾ ਹਜ਼ਾਰ।
ਲਓ ਵੀਰ ਜੀ, ਪਚਵੰਜਾ ਹਜ਼ਾਰ ਦੀ ਝੋਟੀ ਜੇ, ਪੂਰੀ ਵੱਡੀ ਝੋਟੀ ਨੀਲੀ ਰਾਵੀ ਚ, ਲਾਸਟ ਪਚਵੰਜਾ ਹਜ਼ਾਰ ਦੀ। ਤੇ ਮਨਜੋਤ ਵੀਰ, ਇਹ ਕਿੱਥੋਂ ਤੋਹਫਾ ਲੈਂਦਾ? ਜੈਡ ਬਲੈਕ ਸਾਰਾ।
ਜੈਡ ਬਲੈਕ ਹੈ।
ਵੇਖੋ ਵੀਰ ਜੀ, ਜੈਡ ਬਲੈਕ ਝੋਟੀ, ਦੂਜਾ ਸੂਆ ਜੇ, ਇਹ ਵੀ ਅਜੇ ਹਫਤਾ ਮੇਰੇ ਹਿਸਾਬ ਨਾਲ ਲੈ ਜਾਊ। ਰਾਜੂ ਵੀਰ, ਖੋਲ ਕੇ ਵਿਖਾ। ਮਨਜੋਤ ਵੀਰ, ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਚਵਾਊਗੀ ਨਾ,
ਅੱਛਾ, ਬਾਰਾਂ ਤੋਂ ਪਲੱਸ ਚਵਾਈ ਜਾਊ ਹੈ।
ਬਾਰਾਂ ਪਲੱਸ
ਬਾਕੀ ਬਣੂ ਬਹੁਤ ਝੋਟੀ। ਇਹਦਾ ਵੀ ਰੇਟ ਜਾਇਜ਼ ਹੀ ਹੋਊ ਹੈ।
ਗਿਆ ਜੀ।
ਲਓ ਵੀਰ ਜੀ, ਉਸੇ ਤਰ੍ਹਾਂ ਜਿੱਦਾਂ ਨੱਥਾ ਪਈਆਂ ਉਸੇ ਤਰ੍ਹਾਂ ਹੀ, ਹਜੇ ਕੋਈ ਇਹਨਾਂ ਦਾ ਹਾਰ ਸ਼ਿੰਗਾਰ ਨਹੀਂ ਹੋਇਆ ਤੇ ਬਿਲਕੁਲ ਜੈਡ ਬਲੈਕ ਜੇ। ਮਨਜੋਤ ਵੀਰ ਕਹਿੰਦਾ ਵੀ ਇੱਕ ਵੀ ਵਾਲ ਕੋਈ ਚਿੱਟਾ ਕੱਢ ਜੇ ਤੇ ਝੋਟੀ ਫ੍ਰੀ ਦੇਵਾਂਗੇ। ਬਾਕੀ ਬਹੁਤ ਹੀ ਸਾਫ਼ ਤੇ ਸੁਥਰੀ ਥਣ ਭਾਂਡੇ ਵਾਲੀ ਆ ਝੋਟੀ। ਰਾਜੂ ਵੀਰ, ਮੋੜ ਲਾ। ਲਓ ਜੀ, ਐਂ ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ, ਹਜੇ ਹਫਤਾ ਝੋਟੀ ਲੈ ਜਾਊਗੀ। ਤੇ ਬਾਕੀ ਪੁੱਛਣੇ ਮਨਜੋਤ ਵੀਰ ਨੂੰ ਇਹਦੇ ਵੀ ਰੇਟ ਬਾਰੇ।
ਤੇ ਮਨਜੋਤ ਵੀਰ, ਇਹਦੇ ਰੇਟ ਦੀ ਗੱਲ ਕਰੀਏ ਤੇ?
ਇਹਦਾ ਰੇਟ ਬਿਆਸੀ ਹਜ਼ਾਰ।
ਅੱਛਾ, ਹਾਂ ਨਾ?
ਛਿਹੱਤਰ ਹਜ਼ਾਰ।
ਲਓ ਵੀ ਜੀ, ਛਿਹੱਤਰ ਹਜ਼ਾਰ ਦੀ ਜੇ ਹਾਂ ਨਾ ਝੋਟੀ। ਵੱਡੀ ਝੋਟੀ ਜੇ, ਪੂਰੀ ਸਾਫ ਸੁਥਰੀ ਝੋਟੀ ਜੇ ਤੇ ਦੁੱਧ ਵਾਲੀ ਜੇ। ਤੇ ਇੱਕ ਹੋਰ ਮਨਜੋਤ ਵੀਰ ਨੇ ਤੋਹਫਾ ਲੈਣ ਤਾ। ਮਨਜੋਤ ਵੀਰ, ਇਹ ਕੱਚੀ ਜਾਪਦੀ ਆ, ਕਿੰਨਾ ਟਾਈਮ ਖੜਦੀ?
ਵੀਹ ਦਿਨ ਤੇ ਖੜੂਗੀ ਕੋਈ ਵੀ ਮਹੀਨਾ ਲਾ।
ਚਲੋ ਮਹੀਨਾ ਹੀ ਲਾ ਲਓ ਯਾਰ ਤੁਸੀਂ। ਕੋਈ ਵੀਰ ਮਹੀਨਾ ਲਾ ਕੇ ਚੱਲੇ, ਉਹਦਾ ਦਿਨ ਮਹੀਨੇ ਤੋਂ ਘੱਟ ਆ। ਰਾਜੂ ਵੀਰ, ਖੋਲ ਕੇ ਵਿਖਾ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਆ ਚੌਦਾਂ ਪੰਦਰਾਂ ਕਿਲੋ ਚਵਾਉਂਦੀ ਹੁੰਦੀ।
ਲਓ ਜੀ, ਤੇਰਾਂ ਚੌਦਾਂ ਕਿਲੋ ਵਾਲੀ ਜੇ ਤੇ ਪੰਜ ਕਲਿਆਣੀ ਜੇ ਵੀ, ਤੇ ਬਹੁਤ ਹੀ ਸਾਫ਼ ਤੇ ਸੁਥਰੀ ਜੇ। ਤੇ ਇਹਦੇ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ, ਉੱਤੇ ਪੰਜ ਚਾਰ ਦਿਨ ਲੈ ਜੂਗੀ ਝੋਟੀ। ਤੇ ਦਿਨ ਇਹਦੇ ਹਿਸਾਬ ਨਾਲ ਪੰਜੀ ਹੈਗੇ ਆ। ਤੇ ਬਾਕੀ ਕੱਦ ਵਜਨ ਬਹੁਤ ਹੀ ਜ਼ਿਆਦਾ ਝੋਟੀ ਦਾ, ਇਹ ਹੈ ਵੀ ਹਿਸਾਬ ਨਾਲ ਨੀਲੀ ਰਾਵੀ ਆ ਪਿਓਰ। ਅੱਜ ਤਿੰਨ ਨੀਲੀ ਰਾਵੀ ਵੱਧ ਤੋਂ ਵੱਧ ਮਨਜੋਤ ਵੀਰ ਨੇ ਪਾਈਆਂ ਅੱਜ, ਤੇ ਇੱਕ ਭੋਡੀ ਝੋਟੀ ਆ ਤੇ ਇੱਕ ਹੋਰ ਜੈਡ ਬਲੈਕ ਕਾਲੀ ਝੋਟੀ ਆ। ਲਓ ਵੀਰ ਜੀ, ਬਾਕੀ ਇਹ ਵੀ ਪੂਰੇ ਕੱਦ ਵਜਨ ਚ ਆ ਝੋਟੀ। ਤੇ ਮਨਜੋਤ ਵੀਰ, ਇਹਦਾ ਰੇਟ?
ਇਹਦਾ ਰੇਟ ਬਿਆਸੀ ਹਜ਼ਾਰ।
ਹਾਂ ਨਾ?
ਹਾਂ ਨਾ?
ਹਾਂ, ਸਤੱਤਰ ਦੀ।
ਸਤੱਤਰ ਹਜ਼ਾਰ ਦੀ ਦੇਣਾ। ਹਾਂਜੀ।
ਲਓ ਵੀਰ ਜੀ, ਸਤੱਤਰ ਹਜ਼ਾਰ ਦੀ ਝੋਟੀ ਜੇ ਤੇ ਪੂਰੇ ਕੱਦ ਵਜਨ ਵਾਲੀ ਜੇ।
ਵੇਖੋ।
ਤੇ ਮਨਜੋਤ ਵੀਰ, ਕੁਛ ਕਹਿਣਾ ਚਾਹੁੰਦਾ?
ਬਸ ਇਹੋ ਕਹਿਣਾ ਹੈ, ਸੂਏ ਡੰਗੇ ਦੇ ਤਸੱਲੀ ਕਰਕੇ ਖੜੋ, ਦੁੱਧ ਚੈੱਕ ਕਰ।
ਆ ਤੇ ਵੀਰ ਜੀ, ਬਾਕੀ ਜਿਹੜੇ ਵੀਰ ਨੇ ਪਸ਼ੂ ਲੈਣਾ, ਸਾਈ ਪਾ ਕੇ ਪੈਸੇ ਪਹਿਲਾਂ ਤੇ ਮੱਝ ਬਾਅਦ ਚ।
ਸੀਲ ਕਿੰਨੀ ਇੱਧਰ।
ਕਈ ਵੀਰ ਸਾਈ ਪਾ ਕੇ ਕਹਿ ਦਿੰਦੇ, ਵੀਰ ਜੀ ਪਸ਼ੂ ਸਾਡੇ ਘਰ ਭੇਜ।